ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਓ, ਕਿਉਂਕਿ ਸਾਡੀ ਵੀਡੀਓ ਹਰ ਇੱਕ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹਾਂਜੀ, ਅੱਜ ਤੁਹਾਨੂੰ ਮੈਂ ਦੋ ਟੋਟਕੇ ਦੱਸੂੰਗੀ। ਦੋਨਾਂ ਦਾ ਹੀ ਰਿਜ਼ਲਟ ਬਹੁਤ ਵਧੀਆ ਹੈ, ਕਿਉਂਕਿ ਪਹਿਲਾਂ ਮੈਂ ਫੇਸਬੁੱਕ ਤੇ ਪਾਉਣੀ ਹੈ, ਫਿਰ ਮੈਂ ਉਹਦਾ ਰਿਜ਼ਲਟ ਦੇਖਦੀ ਹਾਂ, ਫਿਰ ਮੈਂ ਦੋ ਇਕੱਠੇ ਕਰਕੇ ਇੱਥੇ ਪਾ ਦਿੰਦੀ ਹਾਂ, ਜਾਂ ਫਿਰ ਮੈਂ ਇੱਕ ਨੂੰ ਇਹ ਮਤਲਬ ਪਾ ਦਿੰਦੀ ਹਾਂ, ਸ਼ਾਰਟ ਪਾ ਦਿੰਦੀ ਕਰਕੇ, ਜ਼ਿਆਦਾ ਲੰਬਾ ਨਹੀਂ ਲੈ ਕੇ ਜਾਂਦੀ ਹੁੰਦੀ। ਇੱਕ ਤਾਂ ਤੁਸੀਂ ਕੀ ਕਰਨਾ, ਜਿਹੜੀ ਪੂਰਬ ਦਿਸ਼ਾ, ਕੱਚ ਦੀ ਕੌਲੀ ਦੇ ਵਿੱਚ ਪਾ ਕੇ ਇੱਕ ਲੌਂਗਾਂ ਦੀ ਮੁੱਠੀ ਰੱਖਣੀ ਆ ਪੂਰਬ ਦਿਸ਼ਾ ਵਿੱਚ। ਤੁਹਾਡੇ ਘਰੇ ਡੇਲੀ ਪੈਸਾ ਆਊ, ਚਾਹੇ ਤੁਸੀਂ ਦੁਕਾਨ ਕਰਦੇ ਹੋ, ਚਾਹੇ ਤੁਸੀਂ ਵਪਾਰ ਕਰਦੇ ਹੋ, ਜਾਂ ਫਿਰ ਤੁਸੀਂ ਕੋਈ ਵੀ ਕੰਮ, ਤੁਹਾਡੀ ਜਾਣੀ ਮਤਲਬ ਡੇਲੀ ਤਰੱਕੀ ਪੈਣੀ ਸ਼ੁਰੂ ਹੋ ਜੂਗੀ। ਛੋਟਾ ਜਿਹਾ ਕੰਮ ਆ। ਇਹਦੇ ਨਾਲ ਹੀ ਤੁਸੀਂ ਇੱਕ ਕੱਚ ਦੀ ਡੱਬੀ ਲੈ ਲਓ, ਉਹਦੇ ਵਿੱਚ ਨੂਣ ਪਾ ਲਓ, ਕੋਈ ਵੀ ਕਿਸੇ ਵੀ ਕਿਸਮ ਦਾ ਨਮਕ ਜਿਹੜਾ ਆਪਾਂ ਦਾਲ ਪਾਣੀ 'ਚ ਵਰਤਦੇ ਹਾਂ। ਜਿੱਥੇ ਨੂਣ ਸਾਨੂੰ ਦਾਲ ਪਾਣੀ ਨੂੰ ਸਵਾਦ ਬਣਾਉਂਦਾ ਨਾ, ਅੱਛਾ ਲੱਗਦਾ, ਜ਼ਿਆਦਾ ਪੈ ਜਾਵੇ ਤਾਂ ਰੋਟੀ ਨਹੀਂ ਖਾਧੀ ਜਾਂਦੀ, ਗਲ 'ਚ ਅੜਕਣ ਲੱਗ ਜਾਂਦੀ, ਘੱਟ ਪਵੇ ਤਾਂ ਵੀ ਇਹ ਅੰਦਰ ਨਹੀਂ ਨਿੱਘਰਦੀ ਹੈਗੀ। ਉਹੀ ਕੰਮ ਆ ਨੂਣ, ਸਾਡੀ ਜ਼ਿੰਦਗੀ, ਜਿਹੜੀ ਜ਼ਿੰਦਗੀ ਆ ਨਾ ਸਾਡੀ, ਉਹਨੂੰ ਵੀ ਇਹ ਚਮਕਾਉਂਦਾ, ਉਹਨੂੰ ਵੀ ਬੜਾ ਅੱਛਾ ਬਣਾਉਂਦਾ ਇਹ ਨੂਣ। ਮੈਂ ਤੁਹਾਨੂੰ ਨੂਣ ਬਾਰੇ ਹੋਰ ਵੀ ਬਹੁਤ ਕੁਝ ਦੱਸੂ, ਪਹਿਲਾਂ ਵੀ ਦੱਸਿਆ ਵਾ। ਤੁਸੀਂ ਕੀ ਕਰਨਾ, ਇੱਕ ਕੱਚ ਦੀ ਡੱਬੀ ਦੇ ਵਿੱਚ ਨੂਣ, ਦੋ ਲੌਂਗ ਪਾ ਕੇ ਢੱਕਣ ਲਾ ਕੇ ਰੱਖ ਦੇਣਾ। ਰੱਖ ਭਾਵੇਂ ਆਪਦੀ ਰਸੋਈ 'ਚ ਦਵੋ, ਕੋਈ ਲੋੜ ਨਹੀਂ, ਪਰ ਇਹਨੂੰ ਇਹ ਨਾ ਹੋਵੇ, ਇਹਨੂੰ ਸਮੇਂ-ਸਮੇਂ ਨਾਲ ਬਦਲ ਦਿਓ। ਜਦੋਂ ਲੱਗਦਾ ਵੀ ਬਰਸਾਤ ਦੇ ਵਿੱਚ ਜਾਂ ਕੁਛ ਇਹਨੂੰ ਸਲਾਬ ਚੜ੍ਹ ਗਈ ਤਾਂ ਇਹਨੂੰ ਬਦਲ ਲਓ। ਅਗਰ ਸੁੱਕਾ ਪਿਆ, ਵੈਸੇ ਕੱਚ ਦੇ ਭਾਂਡੇ ਦੇ ਵਿੱਚ ਸਲਾਬ ਤਾਂ ਨਹੀਂ ਚੜ੍ਹਦੀ ਹੈਗੀ ਆਪਾਂ ਨੂੰ।